Ek Onkar Media ਨਾਲ ਜੁੜੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪ ਜੀ ਨਾਲ ਖਬਰ ਸਾਂਝੀ ਕੀਤੀ ਸੀ ਪੁੰਛ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੇ ਉੱਤੇ ਇੱਕ ਮੋਰਟਾਰ ਡਿੱਗਿਆ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਖਾਸ ਤੌਰ ਤੇ ਜਿਹੜਾ ਬਾਹਰ ਛੱਜਾ ਸੀ ਉਸ ਨੂੰ ਨੁਕਸਾਨ ਹੋਇਆ ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਜਿਹੜਾ ਉਹਨਾਂ ਦਾ ਆਪਣਾ ਨਿੱਜੀ ਘਰ ਸੀ, ਉੱਥੇ ਗੁਰਦੁਆਰਾ ਸਾਹਿਬ ਦੇ ਇੱਕ ਰਾਗੀ ਦੀ, ਇੱਕ ਹੋਰ ਦੁਕਾਨਦਾਰ ਸਿੱਖ ਦੀ ਤੇ ਇੱਕ ਸਾਬਕਾ ਫੌਜੀ ਦੀ ਡੈਥ ਹੋਈ, ਜਿਹੜੀ ਸ਼ੈਲਿੰਗ ਪਾਕਿਸਤਾਨ ਵੱਲੋਂ ਕੀਤੀ ਗਈ। ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਕਾਫੀ ਮੌਤਾਂ ਹੋਈਆਂ, ਪੁੰਛ ਦੇ ਵਿੱਚ ਕਾਫੀ ਮੌਤਾਂ ਹੋਈਆਂ। ਤੇ ਇੱਕ ਸਵਾਲ ਜਿਹੜਾ ਸੀ ਉਹ ਸੰਗਤ ਦੇ ਮਨਾਂ ਵਿੱਚ ਚੱਲ ਰਿਹਾ ਸੀ ਕਿ ਜਿਹੜੇ ਬਾਰਡਰ ਏਰੀਆ ਦੇ ਅੰਦਰ ਗੁਰੂ ਘਰ ਨੇ ਉੱਥੇ ਕੀ ਪੋਜੀਸ਼ਨ ਹੈ, ਕਿਉਂਕਿ ਸ਼ੈਲਿੰਗ ਬੜੀ ਭਾਰੀ ਹੋ ਰਹੀ ਹੈ, ਲਗਾਤਾਰ ਚੱਲ ਰਹੀ ਹੈ। ਪਾਕਿਸਤਾਨ ਵਾਲੇ ਪਾਸਿਓਂ ਵੀ ਸ਼ੈਲਿੰਗ ਤੇ ਇੱਧਰੋਂ ਹਿੰਦੁਸਤਾਨੀ ਫੌਜਾਂ ਵੱਲੋਂ ਵੀ ਜਵਾਬ ਦਿੱਤਾ ਜਾ ਰਿਹਾ ਹੈ। ਡਰੋਨ ਅਟੈਕ ਵੀ ਹੋ ਰਹੇ ਨੇ ਔਰ ਕਾਫੀ ਜ਼ਿਆਦਾ ਮਿਜ਼ਾਈਲ ਅਟੈਕ ਦੀਆਂ ਵੀ ਖਬਰਾਂ ਆ ਰਹੀਆਂ ਸਨ। ਸੋ ਇੱਕ ਬੜੀ ਵੱਡੀ ਲੋਕਾਂ ਦੇ ਮਨ ਦੇ ਵਿੱਚ ਇਸ ਚੀਜ਼ ਦੇ ਬਾਰੇ ਸਾਡੇ ਕੋਲ ਵੀ ਕਈਆਂ ਦੇ ਫੋਨ ਆਏ ਕਿ ਸਾਨੂੰ ਥੋੜ੍ਹਾ ਪਤਾ ਕਰੋ ਕਿ ਜਿਹੜੇ ਬਾਰਡਰ ਏਰੀਆ ਦੇ ਗੁਰਦੁਆਰਾ ਸਾਹਿਬ ਨੇ ਉੱਥੇ ਕੀ ਪੋਜੀਸ਼ਨ ਹੈ ਔਰ ਉਹਨਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਨੇ ਉਹਨਾਂ ਦੇ ਸਤਿਕਾਰ 'ਚ ਕਿਸੇ ਤਰੀਕੇ ਦੀ ਕਮੀ ਨਾ ਆਏ, ਇਹਦੇ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਹੋਰ ਬੜਾ ਵੱਡਾ ਸਵਾਲ ਜਿਹੜਾ ਸੀ ਅੱਜ ਸਵੇਰ ਦਾ ਚੱਲ ਰਿਹਾ ਸੀ ਕਿ ਐਕਸ, ਜਿਹਨੂੰ ਪਹਿਲਾਂ ਟਵਿੱਟਰ ਕਹਿੰਦੇ ਸਨ, ਐਕਸ ਕਹਿੰਦੇ ਆ, ਐਕਸ 'ਤੇ ਕਿਸੇ ਅਭਿਜੀਤ ਅਈਅਰ ਨਾਮ ਦੇ ਬੰਦੇ ਨੇ ਇੱਕ ਖਬਰ ਪਾਈ ਸੀ ਕਿ ਕੱਲ੍ਹ ਰਾਤ ਜਿਹੜੇ ਡਰੋਨ ਜਿਹੜੇ ਹੈ ਉਹ ਪਾਕਿਸਤਾਨ ਵੱਲੋਂ ਸੁੱਟੇ ਗਏ ਆ, ਉਹਨਾਂ ਵਿੱਚੋਂ ਕੁਝ ਡਰੋਨ ਜਿਹੜੇ ਸੀ ਉਹਨਾਂ ਦਾ ਜਿਹੜਾ ਨਿਸ਼ਾਨਾ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਸੀ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਕਸ ਦੇ ਉੱਤੇ ਇਸ ਖਬਰ ਨੂੰ ਭਰਾਮਕ ਦੱਸਿਆ ਤੇ ਇਹਦਾ ਖੰਡਨ ਵੀ ਕੀਤਾ ਤੇ ਨਾਲ ਹੀ ਡੀਸੀ ਅੰਮ੍ਰਿਤਸਰ ਅਤੇ ਹੋਰ ਉੱਚ ਏਜੰਸੀਆਂ ਨੂੰ ਇਸ ਬੰਦੇ ਦੇ ਖਿਲਾਫ ਕਾਰਵਾਈ ਕਰਨ ਲਈ ਵੀ ਕਿਹਾ। ਲੇਕਿਨ ਅਜਿਹੇ ਮਾਹੌਲ ਦੇ ਵਿੱਚ ਜਦੋਂ ਦੋ ਮੁਲਕਾਂ ਦੇ ਵਿੱਚ ਲੜਾਈ ਚੱਲ ਰਹੀ ਹੋਏ ਔਰ ਉਦੋਂ ਸਿੱਖਾਂ ਦੇ ਸਭ ਤੋਂ ਜਿਹੜੇ ਅਧਿਆਤਮ ਦੇ ਕੇਂਦਰ ਨੇ, ਜਿੱਥੋਂ ਪੂਰੀ ਕੌਮ ਜਿਹੜੀ ਹੈ ਤਾਕਤ ਲੈਂਦੀ ਹੈ, ਜਿਸ ਪਾਵਨ ਪਵਿੱਤਰ ਸਥਾਨ ਤੇ ਦਰਸ਼ਨਾਂ ਦੀ ਤਾਂਘ ਹਰ ਸਿੱਖ ਨੂੰ ਰਹਿੰਦੀ ਹੈ, ਉਸ ਸਥਾਨ ਦੇ ਬਾਰੇ ਅਜਿਹੀ ਗੱਲ ਕਹਿਣੀ ਕਿ ਕੋਈ ਡਰੋਨ ਸਪੈਸ਼ਲ ਟਾਰਗੇਟ ਕਰਕੇ ਜਿਹੜਾ ਉਹ ਹਰਿਮੰਦਰ ਸਾਹਿਬ ਵੱਲ ਸੁੱਟਿਆ ਗਿਆ, ਇਹਦੇ ਸੱਚਾਈ ਕੀ ਹੈ? ਇਹ ਸਾਰੀ ਸੱਚਾਈ ਜਾਣਨ ਦੀ ਇੱਛਾ ਸੰਗਤ ਦੇ ਮਨ ਵਿੱਚ ਸੀ। ਸੋ ਅਸੀਂ ਇਹਦੇ ਵਾਸਤੇ ਗੱਲ ਕਰਨ ਜਾ ਰਹੇ ਹਾਂ ਜੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ ਸਰਦਾਰ ਗੁਰਚਰਨ ਸਿੰਘ ਗਰੇਵਾਲ ਜੀ, ਖੁਦ ਬੜੇ ਚੰਗੇ ਬੁਲਾਰੇ ਨੇ ਔਰ ਸ਼੍ਰੋਮਣੀ ਕਮੇਟੀ ਦੀਆਂ ਮੋਸਟਲੀ ਜਿੰਨੀਆਂ ਵੀ ਪ੍ਰੈਸ ਕਾਨਫਰੰਸਾਂ ਜਾਂ ਉਹਨਾਂ ਦੇ ਬੁਲਾਰੇ ਵਜੋਂ ਇਹੀ ਜਿਹੜੇ ਨੇ ਉਹ ਪੱਤਰਕਾਰਾਂ ਨੂੰ ਸੰਬੋਧਿਤ ਕਰਦੇ ਨੇ। ਸੋ ਅਸੀਂ ਉਹਨਾਂ ਨੂੰ ਫੋਨ ਮਿਲਾ ਰਹੇ ਹਾਂ, ਉਹਨਾਂ ਨਾਲ ਫੋਨ ਗੱਲ ਕਰਕੇ ਇਹ ਸਾਰੇ ਵਿਸ਼ਿਆਂ ਦੇ ਉੱਤੇ ਆਪਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਮੌਜੂਦ ਨੇ ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ, ਜਨਰਲ ਸੈਕਟਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਗਰੇਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁਰ ਸਾਹਿਬ।
Ek Onkar Media team ਤੋਂ ਮੈਂ ਬੋਲ ਰਿਹਾ ਜੀ ਤੇ ਜਿਹੜੇ ਮੌਜੂਦਾ ਹਾਲਾਤ ਚੱਲ ਰਹੇ ਹੈ ਪਹਿਲਗਾਮ ਤੋਂ ਬਾਅਦ ਜਿਹੜਾ ਹਿੰਦੁਸਤਾਨ ਨੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਚੱਲ ਰਿਹਾ ਹੈ, ਖਾਸ ਤੌਰ ਤੇ ਜਿਹੜੇ ਬਾਰਡਰ ਏਰੀਏ ਨੇ, ਜਿੱਦਾਂ ਪੁੰਛ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਤੇ ਮੋਟਾਰ ਡਿੱਗਿਆ ਤੇ ਉਹਦੇ ਵਿੱਚ ਹਾਲਾਂਕਿ ਗੁਰਦੁਆਰਾ ਸਾਹਿਬ ਵਿੱਚ ਤਾਂ ਨਹੀਂ, ਲੇਕਿਨ ਬਾਹਰ ਕੁਝ ਸਿੰਘਾਂ ਦੀ ਜਿਹੜੀ ਹੈ ਮੌਤ ਵੀ ਹੋਈ ਹੈ।
ਤੇ ਸੰਗਤ ਦੇਸ਼ ਵਿਦੇਸ਼ ਜਾਣਨਾ ਚਾਹੁੰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਕੀ ਉਪਰਾਲੇ ਕੀਤੇ ਨੇ, ਖਾਸ ਤੌਰ ਤੇ ਜਿਹੜੇ ਬਾਰਡਰ ਏਰੀਆ ਦੇ ਗੁਰਦੁਆਰੇ ਨੇ ਜਿੱਥੇ ਇਸ ਟਾਈਮ ਸੇਫ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਵੀ ਨੇ ਉਹਨਾਂ ਗੁਰਦੁਆਰਿਆਂ ਵਿੱਚ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀ ਉਪਰਾਲੇ ਕੀਤੇ ਗਏ ਨੇ ਤਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ, ਪਾਵਨ ਸਰੂਪ ਨੂੰ ਔਰ ਗੁਰਦੁਆਰਾ ਸਾਹਿਬ ਨੂੰ ਨੁਕਸਾਨ ਨਾ ਹੋਵੇ?
ਦੇਖੋ ਪੰਨੂ ਸਾਹਿਬ, ਜੰਗ ਜਿਹੜੀ ਹੈ ਨਾ, ਜੰਗ ਤਾਂ ਬਰਬਾਦੀ ਦਾ ਨਾਮ ਆ, ਪਰ ਇਸ ਤੋਂ ਉਲਟ ਜਿਹੜਾ ਵਾ ਸਿੱਖ ਫਲਸਫਾ ਵਾ, ਉਹ ਸਰਬੱਤ ਦੇ ਭਲੇ ਦੀ ਗੱਲ ਕਰਦਾ।
ਜੀ ਜੀ।
ਜਦੋਂ ਵੀ ਕਿਤੇ ਕਿਸੇ ਤਰ੍ਹਾਂ ਦੀ ਆਫਤ ਇਸ ਦੁਨੀਆ ਦੇ ਅੰਦਰ ਕਿਤੇ ਵੀ ਆਉਂਦੀ ਆ, ਤੁਸੀਂ ਦੇਖੋ ਕਿ ਦੇਸ਼ ਦੀ ਸਰਹੱਦ ਦੇ ਅੰਦਰ ਜਾਂ ਸਰਹੱਦ ਤੋਂ ਬਾਹਰ, ਨੇਪਾਲ ਵਰਗੇ ਦੇਸ਼, ਇਹੋ ਹੀ ਜੰਮੂ ਕਸ਼ਮੀਰ, ਹਾਂਜੀ, ਗੁਜਰਾਤ, ਹਾਂਜੀ, ਕੇਰਲਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਥੋੜ੍ਹੇ ਸਾਧਨ ਨੇ। ਇਹਨੂੰ ਕਈ ਵਾਰੀ ਅਸੀਂ ਭੁਲੇਖਾ ਖਾ ਜਾਂਦੇ ਹਾਂ ਕਿ ਸਾਡੇ ਬਜਟ ਸਰਕਾਰਾਂ ਤੋਂ ਵੱਧ ਨੇ। ਅਸੀਂ ਪੰਜਾਬ ਸਰਕਾਰ ਦੇ ਬਜਟ ਨਾਲੋਂ 1:100 ਦੇ ਫਰਕ 'ਚ, ਮਤਲਬ ਮੈਂ ਜਾਣਕਾਰੀ ਦੇ ਰਿਹਾ ਕਿ ਮੇਰਾ ਲੁਧਿਆਣਾ ਜਿਹੜਾ ਸ਼ਹਿਰ ਆ, ਸ਼ਹਿਰ ਲੁਧਿਆਣਾ, ਉਹਦੀ ਮਿਊਨਿਸਪੈਲਿਟੀ ਕਾਰਪੋਰੇਸ਼ਨ ਦਾ ਬਜਟ ਮੇਰੇ ਸ਼੍ਰੋਮਣੀ ਕਮੇਟੀ ਦੇ ਬਜਟ ਨਾਲੋਂ ਵੱਡਾ, ਜਲੰਧਰ ਦਾ ਵੱਡਾ, ਅੰਮ੍ਰਿਤਸਰ ਸਾਹਿਬ ਦਾ ਵੱਡਾ।
ਜੀ, ਜੀ,
ਪਰ ਉਹਦੇ ਬਾਵਜੂਦ ਗੁਰੂ ਦੇ ਦਿੱਤੇ ਕਹਿੰਦੇ ਹੁੰਦੇ ਆ ਸਿਧਾਂਤ ਨੂੰ ਪਹਿਰਾ ਦਿੰਦੇ ਆ ਤੇ ਸੰਗਤ ਦੇ ਸਹਿਯੋਗ ਨਾਲ ਸ਼੍ਰੋਮਣੀ ਕਮੇਟੀ ਆਪਣਾ ਬਣਦਾ ਫਰਜ਼ ਅਦਾ ਕਰ ਰਹੀ ਆ।
ਜੀ ਜੀ।
ਸੋ ਹੁਣ ਗੱਲ ਰਹੀ ਜੰਗ ਦੀ, ਜੰਗ ਦੇ ਹਾਲਾਤ ਬਣੇ, ਪਹਿਲਾਂ ਵੀ ਬਹੁਤ ਵਾਰ ਬਣੇ। ਸੋ ਇਸ ਗੱਲ ਲਈ ਸਾਡੇ ਮਨ ਦੇ ਵਿੱਚ ਅਫਸੋਸ ਆਇਆ ਕਿ ਲੋਕ ਕੋਈ ਵੀ ਮਾਰੇ ਗਏ, ਨਿਹੱਥੇ ਲੋਕ ਮਰ ਗਏ, ਪਹਿਲਗਾਮ 'ਚ ਮਾਰੇ ਗਏ, ਉਹ ਭਾਵੇਂ ਹਿੰਦੂ ਸੀ, ਭਾਵੇਂ ਮੁਸਲਮਾਨ ਸੀ, ਭਾਵੇਂ ਕ੍ਰਿਸਚਨ ਸੀ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ, ਇੱਥੋਂ ਤੱਕ ਕਿ ਜਥੇਦਾਰ ਸਾਹਿਬ ਵੱਲੋਂ ਉਹਨਾਂ ਦੀਆਂ ਆਤਮਾ ਦੀ ਸ਼ਾਂਤੀ ਲਈ ਤੇ ਰੱਬ ਅੱਗੇ ਅਰਦਾਸ ਕੀਤੀ ਗਈ, ਉਹਨਾਂ ਦੇ ਪਰਿਵਾਰਾਂ ਦੇ ਨਾਲ ਸਹਾਨੁਭੂਤੀ, ਹਮਦਰਦੀ ਦਾ ਇਜ਼ਹਾਰ ਕੀਤਾ ਗਿਆ, ਜਿਹੜਾ ਕਿ ਇੱਕ ਸਿੱਖ ਦਾ ਫਰਜ਼ ਹੈ।
ਜੀ।
ਉਸ ਤੋਂ ਬਾਅਦ ਰਹਿ ਗਈ ਗੱਲ ਬਾਰਡਰ ਏਰੀਏ ਦੀ, ਜਿਹੜੀ ਤੁਸੀਂ ਪੁੰਛ ਦੀ ਗੱਲ ਕਰਦੇ ਹੋ। ਬੜੀ ਇੱਕ ਮਾੜੀ ਘਟਨਾ ਵਾਪਰੀ, ਜਿਹਦੇ ਵਿੱਚ ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਆ ਉਹ ਛਤੀਗ੍ਰਸਤ ਹੋਈ ਆ ਤੇ ਨਾਲ ਤਿੰਨ ਜਿਹੜੇ ਸਿੱਖਾਂ ਦਾ ਉੱਥੇ ਜਿਵੇਂ ਕਹਿੰਦੇ ਨੇ ਵੀ ਉਹਨਾਂ ਦੀ ਮੌਤ ਹੋ ਗਈ।
ਜੀ।
ਇੱਕ ਸਿੱਖ ਜਿਹੜਾ ਰਾਗੀ ਸਿੰਘ ਸੀਗਾ ਤੇ ਦੋ ਜਿਹੜੇ, ਇੱਕ ਦੁਕਾਨਦਾਰ ਤੇ ਇੱਕ ਹੋਰ ਬੱਚੀ ਸੀ।
ਜੀ।
ਬੜੀ ਦੁਖਦਾਈ ਖਬਰ ਆ ਤੇ ਇਹ ਇਕੱਲਾ ਸਾਡਾ ਹੀ ਨਹੀਂ ਆ, ਸਿੱਖਾਂ ਦਾ ਨਹੀਂ, ਜਿਹੜਾ ਵੀ ਕੋਈ ਮਾਰਿਆ ਗਿਆ ਉਹ ਅਸੀਂ ਸਮਝਦੇ ਮਾੜਾ ਵਾ। ਇਸ ਦੋਨਾਂ ਦੇਸ਼ਾਂ ਨੂੰ ਆਪਸੀ ਸਰਹੱਦਾਂ ਤੇ ਸ਼ਾਂਤੀ ਲਿਆਉਣੀ ਚਾਹੀਦੀ ਆ। ਤੇ ਦੂਸਰੀ ਗੱਲ, ਹੁਣ ਜਦੋਂ ਕੋਈ ਖਤਰਾ ਬਣਦਾ, ਤੁਸੀਂ ਇਹ ਵੇਖੋ ਕਿ ਮੈਂ ਬਾਹਰ ਦੇ ਬੈਠੇ ਸਿੱਖਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਬੜੀ ਵਾਰ ਇਸ ਗੱਲ ਦਾ ਰੌਲਾ ਪਾਇਆ ਕਿ ਲੜਾਈ ਦੋ ਦੇਸ਼ਾਂ ਦੇ ਸੱਤਾਧਾਰੀ ਲੋਕਾਂ ਦੀ ਪ੍ਰੋਬਲਮ ਦੀ ਆ ਤੇ ਉਹਦਾ ਸ਼ਿਕਾਰ ਜਿਹੜਾ ਵਾ ਉਹ ਹਮੇਸ਼ਾ ਸਿੱਖ ਹੀ ਬਣਦੇ ਨੇ।
ਜੀ। ਜੀ, ਜੀ।
ਤੁਸੀਂ ਦੇਖੋ ਕਿ ਦੇਸ਼ ਦੀ ਆਜ਼ਾਦੀ ਹੋਈ ਤਾਂ ਉਸ ਆਜ਼ਾਦੀ ਦਾ ਮੁੱਲ ਜਿਹੜਾ ਵਾ 10 ਲੱਖ ਲੋਕਾਂ ਨੂੰ ਤਾਰਨਾ ਪਿਆ। ਪੰਜਾਬ ਨੇ ਸਭ ਤੋਂ ਵੱਧ ਜਾਂ ਬੰਗਾਲ ਨੇ ਇਸ ਚੀਜ਼ ਦਾ ਜਿਹੜਾ ਭੁਗਤਾਨ ਭੁਗਤਿਆ, ਕੁਰਬਾਨੀਆਂ ਵੀ ਦਿੱਤੀਆਂ।
ਜੀ।
ਤੇ ਉਸ ਤੋਂ ਬਾਅਦ ਜਿਹੜਾ ਕਤਲੇਆਮ ਵੀ ਸੀ, 10 ਲੱਖ ਦੇ ਕਰੀਬ ਜਿਹੜੇ ਲੋਕ ਕਤਲ ਹੋ ਗਏ। ਇਹ ਦੇਸ਼ ਜਿਹੜਾ ਵਾ ਆਜ਼ਾਦ ਹੋ ਰਿਹਾ, ਆਜ਼ਾਦ ਸਮਝ ਰਿਹਾ ਆਪਣੇ ਆਪ ਨੂੰ, ਆਜ਼ਾਦ ਬਣ ਗਿਆ।
ਜੀ।
ਬਹੁਤ ਸਾਡਾ ਦੁਖਦਾਈ ਗੱਲ ਹੈ ਕਿ ਪਾਕਿਸਤਾਨ ਦੇ ਅੰਦਰ ਸਿੱਖਾਂ ਦੀ ਰੂਹ ਨਾਲ ਜੁੜੇ ਜਿਹੜੇ ਸਥਾਨ ਨੇ, ਜਿੱਥੇ ਬਾਬਾ ਨਾਨਕ ਜੀ ਤੇ ਹੋਰ ਗੁਰੂ ਸਾਹਿਬਾਨ ਨੇ, ਉੱਥੇ ਉਹਨਾਂ ਦੀਆਂ ਯਾਦਾਂ, ਯਾਦਗਾਰਾਂ, ਉਹਨਾਂ ਦੇ ਜਨਮ ਸਥਾਨ ਹੋਰ ਕਿੰਨੇ ਨੇ, ਹਨਾ। ਅਸੀਂ ਕਰਤਾਰਪੁਰ ਸਾਹਿਬ ਦਾ ਬੜਾ ਚਾਅ ਕਰਦੇ ਹਾਂ ਕਿ ਭਾਵੇਂ ਇੱਕ ਦਿਨ ਦੇ ਅੰਦਰ ਆਉਣ ਜਾਣ ਦੀ ਗੱਲ ਹੁੰਦੀ ਆ, ਪਰ ਸਾਡੀ ਰੂਹ ਉਧਰ ਜੁੜੀ ਹੋਈ ਆ।
ਜੀ।
ਪਰ ਉਹਦੇ ਬਾਵਜੂਦ ਵੀ ਜਦੋਂ ਜੰਗ ਲੱਗਦੀ ਆ ਤੇ ਬਾਰਡਰ ਏਰੀਆ ਦੇ ਵਿੱਚ ਬੈਠੇ ਜਿਹੜੇ ਆ ਸਾਰੇ, ਮਤਲਬ 99% ਸਿੱਖ ਆਵਾਮ ਹੈ, ਤੇ ਉਹਨਾਂ ਨੂੰ ਉਜਾੜਾ ਝੱਲਣਾ ਪੈਂਦਾ।
ਜੀ।
47 ਤੋਂ ਬਾਅਦ ਕਈ ਵਾਰ ਉਜਾੜਾ ਝੱਲਿਆ, ਐਤਕੀ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ, ਕਿਉਂਕਿ ਫੌਜ ਵੀ ਇਹ ਗੱਲ ਕਹਿ ਦਿੰਦੀ ਆ ਕਿ ਤੁਸੀਂ ਛੱਡ ਕੇ ਚਲੇ ਜਾਓ। ਸੋ ਇਹ ਉਹਨਾਂ ਲੋਕਾਂ ਲਈ ਜਿਹੜੇ ਬਾਰਡਰ ਤੋਂ ਉੱਠ ਕੇ ਆਏ, ਕਿਉਂ ਉਹਨਾਂ ਦੇ ਰਹਿਣ ਵਾਸਤੇ, ਉਹਨਾਂ ਦੇ ਬਹਿਣ ਵਾਸਤੇ, ਉਹਨਾਂ ਦੇ ਲੰਗਰ ਪਾਣੀ ਵਾਸਤੇ ਜਿੰਨੇ ਵੀ ਗੁਰਦੁਆਰਾ ਸਾਹਿਬ ਆ, ਇੱਕ ਲਿਸਟ ਜਾਰੀ ਕੀਤੀ ਆ ਜਿਹੜੀ ਵੱਡੇ ਗੁਰਦੁਆਰੇ ਨੇ, ਉਹ ਉਧਰ ਫਾਜ਼ਿਲਕਾ ਤੋਂ ਲੈ ਕੇ ਇੱਧਰ ਗੁਰਦਾਸਪੁਰ ਤੱਕ, ਤੇ ਉਹ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਪ੍ਰਬੰਧ ਕਰ ਦਿੱਤੇ ਗਏ ਆ ਤੇ ਲੋਕ ਆਵਾਮ ਉੱਥੇ ਆ ਗਿਆ।
ਜੀ। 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 ਜੀ।
ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਸਿੰਘ ਸਾਹਿਬ ਮੁਕਤਸਰ ਜਿਹੜੇ ਦਮਦਮਾ ਸਾਹਿਬ ਤੋਂ ਬਾਬਾ ਟੇਕ ਸਿੰਘ ਜੀ, ਉਹਨਾਂ ਨੇ ਇਸ ਗੱਲ ਲਈ ਐਲਾਨ ਜਾਰੀ ਕੀਤਾ ਸੀ ਕਿ ਜਿਹੜੇ ਸਰਹੱਦੀ ਇਲਾਕੇ ਦੇ ਅੰਦਰ ਗੁਰਦੁਆਰਾ ਸਾਹਿਬ ਨੇ, ਉਹਨਾਂ ਦੀਆਂ ਕਮੇਟੀਆਂ ਜਿਹੜੀਆਂ ਜਾਂ ਪਿੰਡ ਦੇ ਲੋਕ ਆ, ਸਾਡੀ ਜਿਹੜੀ ਧਰਮ ਪ੍ਰਚਾਰ ਕਮੇਟੀ ਦੇ ਸਾਡੇ ਪ੍ਰਚਾਰਕ ਸਾਹਿਬਾਨ ਆ, ਉਹ ਉਹਨਾਂ ਨੂੰ ਜਾ ਕੇ ਮਿਲਣਗੇ ਤੇ ਉਹਨਾਂ ਦੀ ਰਾਏ ਦੇ ਨਾਲ, ਕਿਉਂਕਿ ਉਹਨਾਂ ਦੀ ਰਾਏ ਤੋਂ ਬਗੈਰ ਅਸੀਂ ਕੁਝ ਨਹੀਂ ਕਰ ਸਕਦੇ।
ਧਨੌਲਾ ਜੀ। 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 ਬਿਲਕੁਲ ਠੀਕ ਹੈ।
ਜੇ ਉਹ ਪਹਿਰੇਦਾਰੀ ਕਰਦੇ ਆ ਤੇ ਇਹ ਸਾਰੇ ਹਾਲਾਤਾਂ ਦੇ ਵਿੱਚ ਸੇਵਾ ਕਰਦੇ ਆ, ਨਿਭਾਉਂਦੇ ਆ, ਤਾਂ ਫਿਰ ਉਹ ਠੀਕ ਨੇ, ਜ਼ਿੰਮੇਵਾਰੀ ਚੱਕਦੇ ਆ। ਜੇ ਨਹੀਂ, ਉਹ ਇਸ ਗੱਲ ਲਈ ਆਪਣੇ ਆਪ ਨੂੰ ਮਹਿਸੂਸ ਕਰਦੇ ਆ ਕਿ ਅਸੀਂ ਇਸ ਸੇਵਾ ਨੂੰ ਇਸ ਹਾਲਾਤਾਂ 'ਚ ਨਹੀਂ ਨਿਭਾ ਸਕਦੇ, ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਵਿੱਚ ਸ਼ੋਭਿਤ ਕੀਤੇ ਜਾ ਰਹੇ ਆ।
ਜੀ। ਜੀ।
ਸੋ ਇਸ ਗੱਲ ਲਈ ਸਾਰਿਆਂ ਤੱਕ, ਗੁਰਦੁਆਰਾ ਸਾਹਿਬ ਤੱਕ ਪਹੁੰਚ ਕੀਤੀ ਜਾ ਰਹੀ ਹੈ।
ਜੀ।
ਸੋ ਸ਼੍ਰੋਮਣੀ ਕਮੇਟੀ ਤਾਂ ਆਪਣੇ ਤੌਰ ਤੇ
ਸੋ ਇਹਦੇ ਵਾਸਤੇ ਬਕਾਇਦਾ ਅਲੱਗ-ਅਲੱਗ ਕਮੇਟੀਆਂ ਬਣਾਈਆਂ ਗਈਆਂ ਜੀ, ਅਲੱਗ-ਅਲੱਗ ਸਿੰਘਾਂ ਦੀ ਡਿਊਟੀ ਲੱਗੀ ਹੈ।
ਇਹ ਇਸ ਤਰ੍ਹਾਂ ਹੁੰਦਾ ਜੀ ਕਿ ਜਿੰਨੇ ਵੀ ਹਲਕੇ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਹਲਕਿਆਂ ਵਿੱਚ ਦੋ ਦੋ ਪ੍ਰਚਾਰਕਾਂ ਦੀ ਡਿਊਟੀ ਹੁੰਦੀ ਆ।
ਜੀ।
ਤੇ ਖਾਸ ਤੌਰ ਤੇ ਜਿਹੜੇ ਸਰਹੱਦੀ ਇਲਾਕੇ ਨੇ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ, ਇਹਨਾਂ ਦੇ ਵਿੱਚ ਸਾਡੇ ਜਿਹੜੇ ਪ੍ਰਚਾਰਕ ਜਿਹੜੇ ਆ ਉਹਨਾਂ ਦੀ ਗਿਣਤੀ ਇਸ ਤੋਂ ਵੀ ਵੱਧ ਆ, ਕਿਉਂਕਿ ਜਦੋਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਕ੍ਰਿਸਚੀਅਨਿਟੀ ਦਾ ਇੱਕ ਦੌਰ ਸੀਗਾ, ਉਸ ਨੂੰ ਕਾਊਂਟਰ ਕਰਨ ਵਾਸਤੇ ਪ੍ਰਚਾਰ ਵਾਸਤੇ ਇੱਥੇ ਵੱਡੀ ਗਿਣਤੀ ਵਿੱਚ ਡਿਊਟੀ ਲਾਈ ਸੀ।
ਜੀ। ਜੀ। ਜੀ।
ਉਹ ਸਾਰੇ ਗੁਰਦੁਆਰਾ, ਕਿਉਂਕਿ ਜਿਹੜਾ ਸਾਡਾ ਪ੍ਰਚਾਰਕ ਹੈ ਉਸ ਦਾ ਨੈਟਵਰਕ ਜਿਹੜਾ ਵਾ ਸਾਰੇ ਗੁਰਦੁਆਰਾ ਸਾਹਿਬਾਨ ਨਾਲ ਹੁੰਦਾ, ਭਾਵੇਂ ਕੋਈ ਪਿੰਡ ਦਾ ਗੁਰਦੁਆਰਾ, ਭਾਵੇਂ ਕਸਬੇ ਦਾ, ਭਾਵੇਂ ਇੱਕ ਪਿੰਡ 'ਚ 4 ਗੁਰਦੁਆਰੇ ਆ, ਸਭ ਨਾਲ ਤਾਲਮੇਲ ਹੁੰਦਾ ਉਹਨਾਂ ਦਾ।
ਜੀ। ਜੀ।
ਤੇ ਉਹ ਸਾਰਿਆਂ ਨਾਲ ਗੱਲ ਕਰ ਰਹੇ ਆ ਵੀ ਭਾਈ ਕਿਸੇ ਤਰ੍ਹਾਂ ਦੀ ਇਹ ਜਿਹੜੀ ਕੋਈ ਐਸੀ ਅਣਹੋਣੀ ਨਾ ਵਾਪਰੇ ਕਿ ਤੁਸੀਂ ਉੱਥੇ ਨਾ ਹੋ, ਉਸ ਗੱਲ ਲਈ ਸਾਰੀ ਜਿਹੜੀ ਪਹੁੰਚ ਕੀਤੀ ਜਾ ਰਹੀ ਹੈ।
ਜੀ
ਮੇਰੇ ਕੋਲ ਇਸ ਟਾਈਮ ਡਾਟਾ ਨਹੀਂ ਹੈਗਾ ਕਿ ਮੈਂ ਦੱਸ ਸਕਾਂ ਕਿ ਕਿੰਨੇ ਥਾਵਾਂ ਦੇ ਉੱਤੋਂ ਜਿਹੜੇ ਗੁਰੂ ਸਾਹਿਬ ਉੱਥੇ ਆਏ ਨੇ, ਪਰ ਇਹ ਸਾਨੂੰ ਖਬਰ ਮਿਲੀ ਆ ਕਿ ਪਿੰਡ ਵਾਲੇ ਜਿਹੜੇ ਆ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਬਜ਼ੁਰਗ ਤੇ ਬੱਚੇ ਤੇ ਬੀਬੀਆਂ ਨੂੰ ਉਹਨਾਂ ਨੇ ਸ਼ਿਫਟ ਕੀਤਾ, ਜਿਹੜੇ ਮਰਦ ਲੋਕ ਨੇ ਉਹ ਕਰੀਬ ਕਰੀਬ ਸਾਰੇ ਆਪਣੇ ਉੱਥੇ ਹੀ ਨੇ, ਕਿਉਂਕਿ ਉਹਨਾਂ ਦੀ ਅੱਗੇ ਬਿਜਾਈ ਆ, ਠੀਕ ਹੈ ਨਾ।
ਜੀ ਜੀ। ਜੀ। ਉਹ ਪਿੰਡਾਂ 'ਚ ਰਹਿ ਰਹੇ ਆ ਜੀ।
ਉਸ ਕਰਕੇ ਉਹਨਾਂ ਨੇ ਹਾਲੇ ਇਹੋ ਹੀ ਗੱਲ ਕੀਤੀ ਹੈ ਕਿ ਅਸੀਂ ਇਸ ਗੱਲ ਦੀ ਮੰਨ ਲਓ ਰਾਖੀ ਵੀ ਕਰਾਂਗੇ, ਉਹਨਾਂ ਦੇ ਮਨ ਦੇ ਵਿੱਚ ਵੀ ਆ ਕਿ ਅਸੀਂ ਗੁਰੂ ਸਾਹਿਬ ਦੇ ਹਾਜ਼ਰ ਰਵਾਂਗੇ ਤੇ ਅਸੀਂ ਜਿਹੜੇ ਆ ਉਹ ਇਸ ਕਿਸੇ ਤਰ੍ਹਾਂ ਦੀ ਆਫਤ ਤੋਂ ਬਚਾਂਗੇ, ਹੱਲੇ ਤੋਂ ਬਚਾਂਗੇ, ਇਹ ਸਾਡੀ ਭਾਵਨਾ ਹੁੰਦੀ ਹੈ।
ਜੀ ਜੀ,
ਸੋ ਇਹ ਸਾਰੇ ਕਾਰਜ ਜਿਹੜੇ ਆ,
ਗੁਰੂ ਰਾਮਦਾਸ ਪਾਤਸ਼ਾਹ ਦੀ ਜਿਹੜੀ ਨਗਰੀ ਹੈ ਗੁਰੂ ਅੰਮ੍ਰਿਤਸਰ ਸਿਫਤੀ ਦਾ ਘਰ, ਉੱਥੇ ਹਾਲਾਤ ਕਿੱਦਾਂ ਦੇ ਜੀ ਇਸ ਟਾਈਮ? ਕੱਲ੍ਹ ਦੇਖ ਰਹੇ ਸੀ ਕਿ ਬਲੈਕ ਆਊਟ ਸੀ ਸ਼ਹਿਰ ਦੇ ਵਿੱਚ ਔਰ ਦਰਬਾਰ ਸਾਹਿਬ ਤੇ ਵੀ ਇੱਕ ਵਾਰੀ ਸਾਰੀਆਂ ਲਾਈਟਾਂ ਸ਼ਾਇਦ ਬੰਦ ਕੀਤੀਆਂ ਗਈਆਂ ਸੀ।
ਦੇਖੋ ਇੱਕ ਗੱਲ ਮੈਂ ਦੱਸ ਦਿਆਂ, ਜਾਣਕਾਰੀ ਦੇ ਦਿਆਂ ਤੁਹਾਡੇ ਮਾਧਿਅਮ ਰਾਹੀਂ ਕਿ ਬਲੈਕ ਆਊਟ ਜਿਹੜਾ ਵਾ, ਜਿਹੜੀਆਂ ਫਲੱਡ ਲਾਈਟ ਸੀ ਸਾਡੀਆਂ, ਅਸੀਂ ਕੋਆਪਰੇਟ ਕੀਤਾ, ਪ੍ਰਸ਼ਾਸਨ ਨੂੰ ਕੋਆਪਰੇਟ ਕੀਤਾ, ਪਰ ਮਰਜ਼ਾਦਾ ਨਾਲ ਜੁੜਿਆ ਕੋਈ ਵੀ ਇਵੈਂਟ ਜਿਹੜਾ ਵਾ ਉੱਥੇ ਕੋਈ ਬਲੈਕ ਆਊਟ ਦਰਬਾਰ ਸਾਹਿਬ ਦੇ ਅੰਦਰ, ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਜਿਹੜਾ ਸਾਡਾ ਜਦੋਂ ਪਾਲਕੀ ਸਾਹਿਬ ਆਉਂਦੀ ਆ, ਉਹ ਜਿਹੜਾ ਪੋਹਾ ਉੱਥੇ ਜਿੱਥੇ ਅਖੰਡ ਪਾਠ ਸਾਹਿਬ ਚੱਲਦੇ ਉੱਥੇ ਲੰਗਰ ਜਿੱਥੇ ਸੰਗਤ ਜਾਂਦੀ ਉੱਥੇ ਕਿਸੇ ਵੀ ਤਰ੍ਹਾਂ ਦੇ ਵਿੱਚ ਕੋਈ ਮਰਜ਼ਾਦਾ 'ਚ ਰੁਕਾਵਟ ਨਹੀਂ ਬਣਾਈ ਗਈ।
ਜੀ, ਜੀ ਜੀ। ਜੀ।
ਸਿਰਫ 10 ਮਿੰਟ ਵਾਸਤੇ ਹੋਇਆ ਸੀ, ਕਿਉਂਕਿ ਚਲੋ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਨਾ ਬਣਦਾ, ਤੋਂ ਉਹਨਾਂ ਸਹਿਯੋਗ ਕੀਤਾ ਸੀ ਜਿਹਦੇ 'ਚ ਮਰਜ਼ਾਦਾ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਾ ਬਣੇ।
ਜੀ।
ਸੋ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਦੱਸਣੀ ਚਾਹੁੰਦੇ ਹਾਂ ਕਿ ਕੋਈ ਟੋਟਲ ਬਲੈਕਆਊਟ ਨਹੀਂ ਸੀ।
ਬਿਲਕੁਲ ਠੀਕ ਹੈ ਜੀ। ਜੀ, ਸੰਗਤਾਂ ਵੀ ਜਾਣਨੀਆਂ ਚਾਹੁੰਦੇ ਸੀ ਇਹਦੇ ਬਾਰੇ, ਸੰਗਤਾਂ ਵੀ ਇਹਦੇ ਬਾਰੇ ਜਾਣਨਾ ਚਾਹੁੰਦੀਆਂ ਜੀ।
ਜੀ ਜੀ ਜੀ।
ਤੇ ਇੱਕ ਹੋਰ ਸਵਾਲ ਮੇਰਾ, ਜਿਵੇਂ ਸਵੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਕਸ ਦੇ ਉੱਤੇ ਇੱਕ ਪੋਸਟ ਦੇਖ ਰਿਹਾ ਸਾਂ, ਇੱਕ ਕੋਈ ਅਈਅਰ ਹੈ, ਅਭਿਜੀਤ ਅਈਅਰ, ਉਹਨੇ ਇੱਕ ਫੇਕ ਜਿਹੀ ਨਿਊਜ਼ ਪਾਈ ਹੈ ਕਿ ਜਿਹੜੇ ਡਰੋਨ ਸਨ ਪਾਕਿਸਤਾਨ ਤੋਂ, ਉਹਨਾਂ ਦੀ ਜਿਹੜੀ ਦਿਸ਼ਾ ਸੀ ਉਹ ਦਰਬਾਰ ਸਾਹਿਬ ਵਾਲੇ ਪਾਸੇ ਸੀ। ਇੱਦਾਂ ਦੀ ਉਹਨੇ ਨਿਊਜ਼ ਪਾਈ ਹੈ ਤੇ ਸ਼੍ਰੋਮਣੀ ਕਮੇਟੀ ਨੇ ਉਹਨੂੰ ਕਾਫੀ ਇਸ ਚੀਜ਼ ਨੂੰ ਕੰਡੈਮ ਵੀ ਕੀਤਾ ਕਿ ਇਹ ਜਾਣਬੁੱਝ ਕੇ ਇੱਦਾਂ ਦੀ ਨਿਊਜ਼ ਉਹਨੇ ਪਾਈ ਹੈ। ਇਹ ਕੀ ਮਾਮਲਾ ਜੀ?
ਦੇਖੋ, ਇਸ ਤਰ੍ਹਾਂ ਦੀਆਂ ਨਿਊਜ਼ ਜਿਹੜੀਆਂ ਵਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਆਉਂਦੀਆਂ ਜਾਂਦੀਆਂ ਰਹਿਣ, ਕਿਉਂਕਿ ਜਦੋਂ ਮੰਨ ਲਓ ਇਸ ਤਰ੍ਹਾਂ ਦਾ ਮਾਹੌਲ ਹੁੰਦਾ, ਬਹੁਤ ਸਾਰੀਆਂ ਮੰਨ ਲਓ ਉਹ ਗੱਲਾਂ ਰਹਿੰਦੀਆਂ ਨੇ।
ਜੀ। ਜੀ।
ਜਦੋਂ ਕਿ ਜਿਹੜਾ ਪ੍ਰਸ਼ਾਸਨ ਹੈ ਜਾਂ ਜਿਹੜੀ ਫੌਜ ਜਾਂ ਪੁਲਿਸ, ਅਸੀਂ ਤਾਂ ਕਹਿ ਹੀ ਰਹੇ ਹਾਂ, ਇਸ ਗੱਲ ਦੀ ਪੁਸ਼ਟੀ ਕਰ ਰਹੇ ਹਾਂ, ਇੱਥੋਂ ਕਿਸੇ ਨੇ ਵੀ ਇਸ ਤਰ੍ਹਾਂ ਦੀ ਕੋਈ ਪੁਸ਼ਟੀ ਨਹੀਂ ਕੀਤੀ ਕਿ ਈਵਨ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਸ਼ਹਿਰ ਦੇ ਕਿਸੇ ਕੋਨੇ ਤੱਕ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ।
ਜੀ ਜੀ।
ਪਿੰਡਾਂ ਦੇ ਅੰਦਰ, ਇਲਾਕਿਆਂ ਦੇ ਅੰਦਰ, ਬਾਰਡਰ ਦੇ ਨੇੜੇ ਖੇਤਾਂ ਦੇ ਵਿੱਚ ਕੁਛ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਮਿਲੀਆਂ ਨੇ, ਕੁਝ ਜਿਹੜੇ ਆਪਣੇ ਮਿਜ਼ਾਈਲ ਵਗੈਰਾ ਉਹਨਾਂ ਦੇ ਹਿੱਸੇ ਮਿਲੇ ਨੇ, ਕੋਈ ਡਰੋਨ ਮਿਲੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ।
ਡਰੋਨ ਜੀ ਜੀ
ਮੰਨ ਲਓ ਦਰਬਾਰ ਸਾਹਿਬ ਤਾਂ ਜੋ ਹੁਣ ਤੱਕ ਦੀ ਜਾਣਕਾਰੀ ਆ
ਜੀ
ਪ੍ਰਸ਼ਾਸਨ ਦੀ ਵੀ ਆ ਤੇ ਚਲੋ ਸਾਡੀ ਆਪਣੀ ਹੈ ਕਿ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਤੱਕ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਐਸੀ ਜਿਹੜੀ ਆ ਦੁਰਘਟਨਾ ਨਹੀਂ ਵਾਪਰੀ।
ਜੀ ਜੀ
ਮਹਾਰਾਜ ਕਿਰਪਾ ਕਰਨਗੇ, ਐਸੀ ਕੋਈ ਗੱਲ ਨਹੀਂ।
ਜੀ
ਅਫਵਾਹਾਂ ਇਹ ਚੱਲਦੀਆਂ ਰਹਿੰਦੀਆਂ ਨੇ, ਉਹ ਅਫਵਾਹਾਂ ਦਾ ਕੁਝ ਮਕਸਦ ਹੁੰਦਾ, ਕੁਝ ਇੱਕ ਫਿਰਕੇ ਦੇ ਲੋਕ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਂਦੇ ਨੇ, ਜਦੋਂ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਧਰਮ ਦੇ ਨਾਂ ਤੇ ਅਫਵਾਹਾਂ ਜਿਹੜੀਆਂ ਇੱਕ ਦੂਜੇ ਨੂੰ ਤੋੜਨ ਵਾਲੀਆਂ, ਬਦਨਾਮ ਕਰਨ ਵਾਲੀਆਂ, ਇਹ ਨਹੀਂ ਸਾਨੂੰ ਫੈਲਾਉਣੀਆਂ ਚਾਹੀਦੀਆਂ।
ਜੀ ਜੀ ਜੀ।
ਜਿਹੜੀ ਕੋਈ ਗੱਲ ਚੱਲ ਰਹੀ ਆ, ਅਸੀਂ ਦੇਸ਼ ਦੇ ਨਾਲ, ਦੇਸ਼ ਦੀ ਫੌਜ ਜਿਹੜੀ ਲੜਾਈ ਲੜ ਰਹੀ ਆ, ਅਸੀਂ ਉਹਦੇ ਨਾਲ ਆ, ਪਰ ਉਹਦੇ ਬਾਵਜੂਦ ਅਸੀਂ ਫਿਰ ਵੀ ਇਹ ਚਾਹੁੰਦੇ ਆ ਕਿ ਜੰਗ ਜਿਹੜੀ ਆ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ ਤੇ ਸਭ ਤੋਂ ਵੱਧ ਅਫੈਕਟਡ ਅਸੀਂ ਜਿਹੜਾ ਪੰਜਾਬ ਤੇ ਸਿੱਖ ਹੋ ਰਹੇ ਜੀ।
ਅੱਜ ਸਿੰਘ ਸਾਹਿਬ ਨੇ ਵੀ ਮੇਰੇ ਖਿਆਲ ਇੱਕ ਸਾਂਝੇ ਤੌਰ ਤੇ ਅਰਦਾਸ ਵੀ ਕੀਤੀ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਅਮਨ ਸ਼ਾਂਤੀ ਵਾਸਤੇ।
ਦੇਖੋ, ਮੈਂ ਪਹਿਲਾਂ ਵੀ ਜ਼ਿਕਰ ਜਿਹੜਾ ਸਟਾਰਟਿੰਗ ਹੀ ਕੀਤੀ ਸੀ ਕਿ ਜਿਹੜਾ ਸਿੱਖੀ ਦਾ ਫਲਸਫਾ ਵਾ ਉਹ ਸਰਬੱਤ ਦੇ ਭਲੇ ਦੀ ਗੱਲ ਕਰਦਾ।
ਜੀ।
ਕੋਈ ਵੀ ਲੋਕ ਮਰਦੇ ਆ, ਚਾਹੇ ਸਾਡੇ ਇੱਧਰ ਦੇ ਬਾਰਡਰ ਤੋਂ ਉਰੇ ਮਰਨ ਜਾਂ ਬਾਰਡਰ ਤੋਂ ਪਰੇ ਮਰਨ, ਉਹ ਸਰਹੱਦਾਂ ਤਾਂ ਅਸੀਂ ਬਣਾਈਆਂ ਨੇ ਨਾ, ਰੱਬ ਨੇ ਕੁਦਰਤ ਨੇ ਤਾਂ ਉਹ ਸਰਹੱਦਾਂ ਨਹੀਂ ਬਣਾਈਆਂ।
ਜੀ। ਜੀ ਜੀ।
ਉਹ ਸਾਰੇ ਹੀ ਜਿਹੜੇ ਲੋਕ ਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੀ ਸਭ ਬੰਦੇ,
ਜੀ,
ਇਹ ਗੁਰੂ ਨੇ ਕੀਤਾ ਵਾ। ਅਸੀਂ ਆਪਣੇ ਦੁਸ਼ਮਣ ਦੇ ਤੌਰ ਤੇ ਅਸੀਂ ਉਹਨੂੰ ਕਹਿੰਦੇ ਆ ਕਿ ਇਹ ਇੱਕ ਦੁਸ਼ਮਣ ਆ, ਇਹ ਅਸੀਂ ਬਣਾਏ ਨੇ, ਰੱਬ ਨੇ ਨਹੀਂ ਬਣਾਏ। ਪਰ ਜਿਹਦਾ ਵੀ ਖੂਨ ਡੁੱਲਦਾ ਵਾ ਉਹ ਮਾੜੀ ਗੱਲ ਆ। ਕਿਸੇ ਵੀ ਜਿਹੜੇ ਨਿਹੱਥੇ ਦਾ, ਨਿਰਦੋਸ਼ ਦਾ, ਕਿਸੇ ਬੱਚੇ ਦਾ, ਕਿਸੇ ਔਰਤ ਦਾ ਕੋਈ ਖੂਨ ਡੁੱਲਦਾ ਵਾ, ਇਹ ਮਾਨਵਤਾ ਦੇ ਮਤਲਬ ਹੱਕ ਵਿੱਚ ਨਹੀਂ ਹੈ। ਤੇ ਇਸ ਗੱਲ ਨੂੰ ਲੈ ਕੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਅੱਜ ਆਪ ਪਾਠ ਕਰਨ ਤੋਂ ਉਪਰੰਤ ਅਰਦਾਸ ਕੀਤੀ ਆ ਤੇ ਸਰਬੱਤ ਦੇ ਭਲੇ ਦੀ ਮੰਗ ਕੀਤੀ ਹੈ ਜੀ।
ਜੀ ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ, ਤੁਸੀਂ ਕਾਫੀ ਇੰਪੋਰਟੈਂਟ ਜਾਣਕਾਰੀ ਦਿੱਤੀ ਹੈ। ਸੰਗਤਾਂ ਨੂੰ ਇਹ ਜਾਣਕਾਰੀ ਦੀ ਤਾਂਘ ਵੀ ਸੀ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸਲੀਅਤ ਕੀ ਹੈ, ਕੀ ਹੋ ਰਿਹਾ ਹੈ ਔਰ ਸਾਡੀ ਜਿਹੜੀ ਸਿਰਮੌਰ ਸੰਸਥਾ ਹੈ SGPC, ਉਹਦੀਆਂ ਕੀ ਤਿਆਰੀਆਂ ਨੇ ਤਾਂ ਕਿ ਸਰਹੱਦੀ ਇਲਾਕਿਆਂ ਵਿੱਚ ਖਾਸ ਤੌਰ ਤੇ ਜਿਹੜੇ ਸਿੱਖ ਬੈਠੇ ਨੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਦਿੱਕਤ ਨਾ ਆਏ, ਉਹਨਾਂ ਨੂੰ ਹੈਲਪ ਮਿਲ ਸਕੇ। ਹਰਿਆਣੇ ਵੱਲੋਂ ਵੀ ਯਕੀਨ ਦਿਵਾਉਂਦੇ ਹਾਂ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਸੇ ਤਰ੍ਹਾਂ ਦੀ ਵੀ ਸਹਿਯੋਗ ਦੀ ਲੋੜ ਹੋਏਗੀ ਤੇ ਇੱਧਰੋਂ ਪੂਰਾ ਸਹਿਯੋਗ ਜਿਹੜਾ ਉਹ ਕੀਤਾ ਜਾਵੇਗਾ। ਸ਼੍ਰੋਮਣੀ ਕਮੇਟੀ ਸਾਡੀ ਇੱਥੇ ਵੀ ਸਿਰਮੌਰ ਸੰਸਥਾ ਹਰਿਆਣੇ 'ਚ ਵੀ, ਤੇ ਉਹ ਸਿੱਖ ਹੋਣ ਦੇ ਨਾਤੇ ਕਹਿ ਰਹੇ ਵੀ ਇੱਧਰੋਂ ਕਿਸੇ ਤਰ੍ਹਾਂ ਦੇ ਵੀ ਤੁਹਾਡੀ ਕਾਲ ਆਏਗੀ ਤੇ ਇੱਧਰੋਂ ਸਿੱਖ ਜਿਹੜੇ ਸਾਰੇ ਤਿਆਰ ਰਹਿਣਗੇ, ਕੋਈ ਬਲੱਡ ਕੈਂਪ ਲਾਣੇ ਹੋਣ, ਕੁਝ ਕਰਨਾ ਹੋਵੇ ਤੇ ਇੱਧਰੋਂ ਪੂਰੀ ਤਿਆਰੀ ਮਿਲੇਗੀ। ਧੰਨਵਾਦ ਜੀ, ਬਹੁਤ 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 ਧੰਨਵਾਦ।
ਕੋਈ ਕਮੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਡੇ ਨਾਲ ਸਨ ਸਰਦਾਰ ਗੁਰਚਰਨ ਸਿੰਘ ਗਰੇਵਾਲ ਜੀ, ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਕਿ ਕਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਉਹਨਾਂ ਦੇ ਨਾਲ ਜੁੜੇ ਹੋਏ ਜਿੰਨੇ ਵੀ ਪ੍ਰਚਾਰਕ ਨੇ, ਉਹਨਾਂ ਵੱਲੋਂ ਪਿੰਡ-ਪਿੰਡ ਜਾ ਕੇ ਜਿਹੜੇ ਸਰਹੱਦੀ ਇਲਾਕੇ ਦੇ ਗੁਰੂ ਘਰ ਨੇ, ਉੱਥੋਂ ਦੀ ਕਮੇਟੀਆਂ ਦੇ ਨਾਲ ਜਿਹੜਾ ਹੈ ਸਲਾਹ ਮਸ਼ਵਰਾ ਕੀਤਾ ਜਾ ਰਿਹਾ ਹੈ। ਜਿੱਥੇ ਕਮੇਟੀਆਂ ਸੁਰੱਖਿਆ ਕਰਨ ਨੂੰ ਤਿਆਰ ਨੇ, ਪਹਿਰੇਦਾਰੀ ਕਰਨ ਨੂੰ ਤਿਆਰ ਨੇ ਤੇ ਸਾਰੀ ਚੀਜ਼ਾਂ ਦਾ ਧਿਆਨ ਰੱਖਣ ਨੂੰ ਤਿਆਰ ਨੇ, ਉੱਥੇ ਉਹਨਾਂ ਦੇ ਨਾਲ ਸਹਿਮਤੀ ਜਤਾਈ ਜਾ ਰਹੀ ਹੈ। ਤੇ ਜਿੱਥੇ ਕੋਈ ਕਮੇਟੀ ਇਹ ਕਹਿ ਰਹੀ ਹੈ ਕਿ ਸਾਡੇ ਵਾਸਤੇ ਬੜਾ ਮੁਸ਼ਕਲ ਹੈ, ਕਿਉਂਕਿ ਬਿਲਕੁਲ ਸਰਹੱਦੀ ਇਲਾਕਾ ਹੈ, ਗੋਲੀਬਾਰੀ ਬਹੁਤ ਜ਼ਿਆਦਾ ਹੈ, ਉੱਥੋਂ ਮਹਾਰਾਜ ਦੇ ਸਰੂਪ ਸ਼ਿਫਟ ਕਰਕੇ ਵੱਡੇ ਗੁਰਦੁਆਰਾ ਸਾਹਿਬਾਨ ਵਿੱਚ ਲਿਆਂਦੇ ਜਾ ਰਹੇ ਨੇ। ਦੂਜੀ ਗੱਲ ਜਿਹੜੀ ਦਰਬਾਰ ਸਾਹਿਬ ਵਾਲੀ ਗੱਲ ਹੈ, ਉਹ ਵੀ ਉਹਨਾਂ ਨੇ ਕਲੀਅਰ ਕੀਤੀ ਹੈ ਕਿ ਅਜਿਹੀ ਗੱਲ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹਾਲੇ ਤੱਕ ਕੋਈ ਨਹੀਂ ਹੈ। ਨੇੜੇ ਦੇ ਪਿੰਡਾਂ ਵਿੱਚ ਜਿਹੜੇ ਨੇ ਜ਼ਰੂਰ ਡਰੋਨ ਡਿੱਗੇ ਨੇ, ਕੁਝ ਮਿਜ਼ਾਈਲ ਦੇ ਵੀ ਟੁਕੜੇ ਉੱਥੇ ਮਿਲੇ ਨੇ, ਲੇਕਿਨ ਦਰਬਾਰ ਸਾਹਿਬ ਜਾਂ ਅੰਮ੍ਰਿਤਸਰ ਦੇ ਬਾਰੇ ਜਿਹੜੀ ਗੱਲ ਐਕਸ 'ਤੇ ਜਾਂ ਕਿਸੇ ਹੋਰ ਇੱਕ ਦੋ ਮੀਡੀਆ ਹੈਂਡਲ 'ਤੇ ਫੈਲਾਈ ਜਾ ਰਹੀ ਹੈ, ਉਹ ਗਲਤ ਫੈਲਾਈ ਜਾ ਰਹੀ ਹੈ। ਇੱਦਾਂ ਦੀ ਅਜਿਹੀ ਕੋਈ ਵੀ ਗੱਲ ਨਹੀਂ ਹੈ। ਲੇਕਿਨ ਹੁਣ ਇੱਕ ਖਾਸ ਗੱਲ ਵੱਲ ਉਹਨਾਂ ਨੇ ਇਸ਼ਾਰਾ ਕੀਤਾ ਕਿ ਜਿੱਦਾਂ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਮਨੁੱਖਤਾ ਦੀ ਸੇਵਾ ਕਰਨੀ ਹੈ, ਸ਼ਾਂਤੀ ਦੀ, ਭਾਈਚਾਰੇ ਦੀ ਗੱਲ ਕਰਨੀ ਹੈ। ਸੋ ਸਿੰਘ ਸਾਹਿਬ ਨੇ ਅਰਦਾਸ ਕੀਤੀ, ਪਾਠ ਕਰਕੇ ਆਪ ਅਰਦਾਸ ਕੀਤੀ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਦੋਹਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਵਾਸਤੇ। ਜੇ ਸ਼ਾਂਤੀ ਹੁੰਦੀ ਹੈ ਤਾਂ ਬੜੀ ਚੰਗੀ ਗੱਲ ਹੈ, ਜੇ ਨਹੀਂ ਹੁੰਦੀ ਤੇ ਇਹ ਵੀ ਕਿਹਾ ਗਿਆ ਕਿ ਅਸੀਂ ਆਪਣੇ ਦੇਸ਼ ਦੇ ਨਾਲ ਖੜ੍ਹੇ ਹਾਂ। ਸੋ ਲੰਗਰ ਵਾਸਤੇ, ਰਿਹਾਇਸ਼ ਵਾਸਤੇ ਹਰ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਮੇਰੀ ਵੀ ਬੇਨਤੀ ਹੈ ਸਮੁੱਚੇ ਦੇਸ਼ ਦੀ ਸਿੱਖ ਸੰਗਤ ਨੂੰ ਕਿ ਇਹਨਾਂ ਚੀਜ਼ਾਂ ਵਾਸਤੇ ਤਿਆਰ ਰਵਿਆ ਜਾਏ। ਪਰਮਾਤਮਾ ਨਾ ਕਰੇ ਜੰਗ ਅੱਗੇ ਵਧੇ, ਪਰ ਜੇ ਜੰਗ ਅੱਗੇ ਵੱਧਦੀ ਹੈ ਤੇ ਕਿਸੇ ਤਰ੍ਹਾਂ ਦਾ ਵੀ ਸਾਨੂੰ ਸਹਿਯੋਗ ਕਰਨਾ ਪੈਂਦਾ ਹੈ, ਚਾਹੇ ਉਹ ਆਪਣੇ ਫੌਜੀਆਂ ਵਾਸਤੇ ਬਲੱਡ ਦਾ ਇੰਤਜ਼ਾਮ ਕਰਨਾ ਪਏ ਜਾਂ ਜਿਹੜੇ ਉੱਧਰੋਂ ਬਾਰਡਰ ਏਰੀਏ ਦੇ ਵਿੱਚੋਂ ਨਿਕਲ ਕੇ ਆਪਣੇ ਘਰ ਬਾਰ ਛੱਡ ਕੇ ਲੋਕ ਕਿਸੇ ਵੀ ਧਰਮ ਦੇ ਹੋਣ, ਹਿੰਦੂ ਹੋਣ, ਸਿੱਖ ਹੋਣ, ਈਸਾਈ ਹੋਣ, ਕੋਈ ਹੋਣ, ਮੁਸਲਿਮ ਹੋਣ, ਜਿਹੜੇ ਉਹਨਾਂ ਇਲਾਕਿਆਂ ਦੇ ਵਿੱਚੋਂ ਛੱਡ ਕੇ ਸ਼ਹਿਰਾਂ ਵਾਲੇ ਪਾਸੇ ਹੋਣ, ਉਹਨਾਂ ਦੀ ਰਿਹਾਇਸ਼ ਦੇ ਵਾਸਤੇ ਵੀ ਗੁਰੂ ਘਰਾਂ ਦੇ ਵਿੱਚ ਲੰਗਰ ਦੇ ਇੰਤਜ਼ਾਮ ਵੀ ਕੀਤੇ ਜਾਣ। ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਸਭੇ ਸਾਜੀ ਵਾਲ ਸਦਾਇਨ, ਤੁਧ ਕੋਈ ਨਾ ਦਿਸੈ ਬਾਹਰਾ ਜੀਉ। ਇਹੀ ਸਿਧਾਂਤ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ ਤੇ ਇਸੇ ਸਿਧਾਂਤ 'ਤੇ ਕਾਇਮ ਰਹਿੰਦੇ ਹੋਏ ਜਿਹੜੀ ਰੈੱਡ ਕਰਾਸ ਹੈ, ਇਹ ਤਾਂ ਹੁਣ ਸ਼ੁਰੂ ਹੋਈ ਹੈ, ਲੇਕਿਨ ਰੈੱਡ ਕਰਾਸ ਦੇ ਅਸਲੀ ਬਾਨੀ ਭਾਈ ਕਨ੍ਹਈਆ ਜੀ ਸਨ, ਜਿਹੜੇ ਜੰਗ ਦੇ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸਨ, ਦੁਸ਼ਮਣਾਂ ਦੀ ਵੀ ਮਲ੍ਹਮ ਪੱਟੀ ਕਰਦੇ ਸਨ। ਸੋ ਆਪਾਂ ਨੇ ਉਸੇ ਸਿਧਾਂਤ 'ਤੇ ਕਾਇਮ ਰਹਿੰਦੇ ਹੋਏ ਮਨੁੱਖਤਾ ਦੀ ਸੇਵਾ ਕਰਨੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।